ਆ ਪਤਾ ਨਹੀਂ ਜੋਤ ਤੇ ਕੀ ਵੱਜ ਗਿਆ ਹੁਣ ਸੁੱਤੀ ਉઠી ਆ ਹਜੇ ਆਏ ਆ ਨਾਸ਼ਾ ਨਾ ਆ ਵੱਜਿਆ ਹੋਇਆ ਕੁਛ ਉਂਗਲ ਖੂਨ ਨਾਲ ਭਰੀ ਪਈ ਸੁੱਕਿਆ ਪਿਆ ਖੂਨ ਸਾਰਾ ਹੀ ਇੱਧਰ ਵਾਲੀ ਵੀ ਉਂਗਲੀ ਬੜ ਗਈ ਆ ਰਾਤ ਇਹਨੂੰ ਮੈਂ ਸਵਾਇਆ ਇਹ ਇੱਥੇ ਸੁੱਤੀ ਆ ਆ ਇਸ ਥਾਂ ਤੇ ਮੈਂ ਇੱਥੇ ਸੁੱਤੀ ਆ ਉੱਥੇ ਮੰਜੇ ਦੇ ਕਾਕਾ ਸੁੱਤਾ ਪਿਆ ਇਹਨੂੰ ਮੈਂ ਰਾਤ ਸਵਾਇਆ ਚੰਗੀ ਭੱਲੀ ਸੀ ਮੈਂ ਆਪ ਸਵਾਇਆ ਜਿਹੜਾ ਕੋ ਵੀ ਬੰਦਾ ਆਪਸੋ ਹੋ ਗਿਆ ਫਿਰ ਤਾਂ ਗੱਲ ਹੋਰ ਆ ਪਤਾ ਨਹੀਂ ਕੀ ਬੱਜੀ ਆ ਤੇ ਕੀ ਨਹੀਂ ਖੂਨ ਨਾਲ ਹੱਥ ਭਰੇ ਭਰੇ ਨਿਆਣੀ ਦਾ ਹਾਂ ਜੀ ਗੁੱਡ ਮਾਰਨਿੰਗ ਜੀ ਸੂਆ ਦੇ ਪਜ ਚੁੱਕੇ ਆ 9 ਅਸੀਂ ਬਸ ਹੁਣੇ ਉੱਠੇ ਆ ਹਜੇ ਉੱਠ ਕੇ ਚਾਹ ਚੋ ਬਣਾਈਆਂ ਕਿਉਂਕਿ ਅੱਜ ਛੁੱਟੀ ਸੀ ਜੋਤ ਨੇ ਸਕੂਲ ਨਹੀਂ ਜਾਣਾ ਅੱਜ ਸਕੂਲ ਦੇ ਵਿੱਚ ਆ ਕੇ ਟਿਮ ਪਹਿਲਾਂ ਅਸੀਂ ਜਮ ਮੈਂ ਬਣਾ ਰਹੀ ਆ ਅੱਗ ਮੈਂ ਲਗਿਆ ਧੂਫ ਦੇਣਾ जोत में कर लिया करके हो गई वे हम अग बन रही है धूफ <स्थाथ> ला ला <स्थाथ> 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 बहुत बढ़िया करेल होंगी धूफ की ਮੇਰਾ ਜੋਤਾ ਲੈ ਕੇ ਆਇਆ ਇਕਲੇ ਆ ਆਵਲੇ ਅਸੀਂ ਵੀ ਅਸੀਂ ਸਕੂਲ ਪੀਟੀਐਮ ਤੇ ਹੁਣੇ ਆਏ ਆ ਤੇ ਜੋਤਾ ਲੈ ਕੇ ਆਇਆ ਇਕਲੇ ਤੇ ਰਸਤੇ 'ਚ ਦੁਕਾਨ ਤੇ ਰੋੜਾ ਪਾ ਕੇ ਖੜ ਗਿਆ ਹੈ ਥੋੜਾ ਜਿਹਾ ਸਮਾਨ ਮੈਂ ਆ ਲੈ ਕੇ ਆ ਮੈਂ ਵੀ ਸਮਾਨ ਲੈਣਾ ਸੀ ਥੋੜਾ ਜਿਹਾ ਵੈਸੇ ਹਜੇ ਤਾਂ ਨਹੀਂ ਸੀ ਖਰੀਦਣਾ ਮੈਂ ਖਰੀਦਣਾ ਸੀ 7-8 ਦਿਨਾਂ ਤੱਕ फिर मैं चल अज दुकान पर आई हाँ मैं भी ले ली फिर मैं भी ना ले, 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 ले मैं फिर भी चार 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 फिर तो चार दिनों में लैन आना चल हमें ले चल दिया भेडू जे मेरा हज़ार रुपया लवाया सब तो ज्यादा ये महंगे आए हैं एक समान होर लिया तो खुलूगा खुलूगा तो ਖੋਲ ਦਨੀਆ ਆ ਨਾਲੇ ਉਂਗਲੀ ਤੇ ਬੈਂਡਾਡ ਲਵਾ ਕੇ ਲਿਆਂਦੀ ਆ ਮੈਡੀਕਲ ਤਾਂ ਅਸੀਂ ਤਾਂ ਕਹਿਆ ਸੀ ਪੱਟੀ ਕਰ ਦੋ ਕਹਿੰਦਾ ਬੈਂਡ ਲਾ ਦਿਆਂ ਪੱਟੀ ਦੀ ਜ਼ਰੂਰਤ ਨਹੀਂ ਗੀ ਫੇਰ ਖੂਨ ਨਿਕਲ ਲੱਗਿਆ ਸੀ ਹੁਣ ਬਹੁਤ ਜ਼ਿਆਦਾ ਖੂਨ ਜੀ ਵਸਣ ਲੱਗਿਆ ਸੀ ਕੰਦਾ ਪੀਛ ਲੈ ਲੈ ਸਾਰੇ ਨਾ ਖਰਾਬ ਕਰੀ ਚੰਗਾ ਹਾਂ ਐ ਬਾਈ ਬਾਈ ਅਸੀਂ ਹੁਣੇ ਬੱਸ ਆਈਆਂ ਕਰੇ ਹਜੇ ਬਾਹਰ ਇੰਨੀ ਜ਼ਿਆਦਾ ਧੋਪ ਨਾ ਅਸੀਂ ਹੋਸਟਲ ਜਾਣਾ ਸੀ ਅਸੀਂ ਸੋਚਿਆ ਸੀ ਇੱਕ ਟਾਈਮ ਤੇ ਜਾਵਾਂਗੇ ਹੁਣ ਤਾਂ ਅਸੀਂ ਪੀਟੀਓ ਤੇ ਇੱਕ ਟਾਈਮ ਤੇ ਕਈਆਂ

चल आ जा उधर आजा, आजा, आ जा और पर आ जा और जो तो मैं चली गई तेरा बहू खाऊगा थे आके आजा उधर चलिए नानी नहीं चलिए आयो कुड़ी कनी जिद्दी होगी मेरी चल ले की लेना छेती तो ले किधर चलनी है इधर ली साइड आ उधर चलिए उधर चलिए उधर ले मैं उधर ले करे

ਹਾਂ ਨਹੀਂ ਤੈਨੂੰ ਉਹ پارک ਖੇਲਦੇ ਸੀ ਇੱਕ پارک ਉਧਰ ਉਹ ਪਿੱਛੇ ਉਹ ਪਰੇ ਜਾ ਕੇ ਨਾ ਵੀਰ ਜੀ ਹੁਣ ਦਾ ਸਕੂਲ ਹੁੰਦਾ ਸੀ ਉਧਰ ਦੇਖੋ ਉਹ ਜੋ ਪਲੇਟ ਪੁੱਟਾ ਰੈਕਸ ਖੇਲ ਕਾ ਦੇ ਦੋ ਇਹ ਕੀ ਆ ਤਾਂ ਉਹ ਪੈਂਸਰ ਕੀ ਹੈ ਤੂੰ ਤੁਰੱਖਿਆ ਨਾ ਕਿੱਥੇ ਜਾਣਾ ਆ ਜਾ 100 ਖੇਲਾ ਖੇਲਾ ਚ ਖੇਲੇ ਤੇ ਖੇਲਾ ਕਿਤਨੀ ਹੁ ਚਲਾ ਚਲਾ 100 ਨਹੀਂ ਚਲ ਵਾ ਚੱਲ ਚੱਲ ਤੁਮ ਆ ਜਾਓ ਦੀਦੀ ਇਹਨੋਂ ਤਾਂ ਆ ਤਾਂ ਲਿਆ ਤਾਂ ਹੋਰ ਕਿਤਨਾ ਸਮਾਉਂ ਸਭੀ ਖੇਲੇ ਅਬੇ ਪੈਸੇ ਕਿ ਲੈ ਰਹੀ ਹੈ ਬੱਸੀ ਤੇ ਉਹ ਮੇਰੇ ਕੋਲ ਹੀ ਦੇ ਦੇ ਨਾ ਅਬ ਇਹ ਸਾਰੇ ਪੈਸੇ ਪਕੜ ਲਈ ਇਹ ਤੋਂ ਨਹੀਂ ਆ ਕੇ ਲੈ ਕੇ ਆਇਆ ਨਹੀਂ ਇਹ ਉਸ ਕੀ ਹੈ ਉਹਦੀ ਹੈ ਚਲ ਅਬ ਤੂੰ ਟਮੈਟੋ ਹੋਸਟਲ ਪਹੁੰਚ ਨਹੀਂ ਆਤੇ ਇੱਕ ਸਾਈਡ ਇਹ ਫਲੋਰ ਆ ਤੇ ਇੱਕ ਫਲੋਰ ਉਧਰ ਆ ਪੈਸੇ ਸਾਰੇ ਉਧਰ ਆ ਗਿਆ ਇਧਰੋਂ ਵੀ ਗੇਟ ਨਿਕਲਦਾ ਇਧਰੋਂ ਵੀ ਗੇਟ ਨਿਕਲਦਾ ਤੇ ਬੱਚੇ ਇਧਰ ਹੁੰਦੇ ਨੇ ਇਧਰ ਹੁੰਦੇ ਨੇ ਹੋਸਟਲ ਵਾਲਾ ਪਰਿਵਾਰ ਸਾਰੇ ਇਧਰ ਹੁੰਦੇ ਨੇ ਬੱਚੇ ਸਾਰੇ

मैं शानू कर कल जो पूरा मस्त है पे जोता तरह चलिए

ਤੈਨੂੰ ਹੋਰ ਖਾਣੀ ਮਿਲਦਾ ਨਾ ਬੈਠਣ ਨੂੰ ਅੱਜ ਨਾਲ ਹੀ ਆਏ ਆ ਤਾਂ ਲੈ ਲਾ ਦੇਵਾ ਤੇ ਦੋ ਬੰਦੇ ਨਾਲ ਹੀ ਦੇਵਾ ਇੱਕ ਪਰਿਆ ਹੜੁ ਜੱਜਾ ਦਾ ਨੇ ਚੋਤਾਇਆ ਛੋਟ ਲੈਣਾ ਕੱਲ ਦੀ ਰੋਲਾ ਪਾ ਰਹੀ ਆ ਕੱਲ ਦੀ ਰੋ ਰਹੀ ਸੀ ਕਹਿੰਦੀ ਮੈਂ ਛੋਟ ਲੈਣੇ ਆ ਮੈਂ ਕਿਹਾ ਵੀ ਗਰਮੀ ਆ ਹੈਨਾ ਗਰਸਾ ਤੋਂ ਲੈ ਕੇ ਦੇਣੇ ਨੇ ਤੇ ਹੱਟ ਗਈ ਨਹੀਂ ਸੀ ਮੰਨਦੀ ਸੀ ਇਸ ਲਈ ਫਿਰ ਮੈਂ ਛੋਟ ਦਵਾਉਣੀ ਤੇ ਦਾਨ ਤੇ ਕਿ ਉਹਨਾਂ ਕੋਲ ਮੈਂ ਕੀ ਕਰਾਂ ਜਦੋਂ ਮਿਲੇ ਨਹੀਂਗੇ ਸਾਨੂੰ ਖਰੋਟ ਨਹੀਂ ਮਿਲੇ ਹੋਣਾ ਸੀ ਵਾਪਸੀ ਘਰ ਜਾ ਰਹੇ ਹਾਂ ਖਰੋਟ ਹੈ ਨਹੀਂਗੇ ਕੀ ਕਰੀਏ ਮਿਲੇ ਨਹੀਂ ਸਾਨੂੰ